ਬਾਬਾ ਜੀ, ਮੈਂ ਜਥੇਦਾਰ ਸਾਹਿਬ, ਮੈਨੂੰ ਜਿੱਥੇ ਤੱਕ ਚੇਤੇ ਹੈਗਾ, ਤੁਸੀਂ ਇੱਕ ਵਾਰੀ ਆਵਾਜ਼ ਵੀ ਬੁਲੰਦ ਕੀਤੀ ਸੀਗੀ, ਇੱਕ ਬਾਟਾ, ਇੱਕ ਪੰਥ ਤੇ ਇੱਕ ਵਿਧਾਨ। ਤੁਸੀਂ ਬਹੁਤ ਸਾਰੀ ਜਥੇਬੰਦੀਆਂ ਦੇ ਨਾਲ ਕੋਈ ਐਗਰੀਮੈਂਟ ਕੀਤਾ ਤੇ ਉਸ ਤੋਂ ਬਾਅਦ ਤੁਸੀਂ ਇਸ ਮੁਹਿੰਮ ਨੂੰ ਵੀ ਛੇੜਨ ਦੀ ਕੋਸ਼ਿਸ਼ ਕੀਤੀ।
ਦੇਖੋ, ਅੱਜ ਤੋਂ 10 ਸਾਲ ਪਹਿਲੋਂ ਜੀ। ਚਲੋ ਜਥੇਬੰਦੀ ਦੀ ਪੱਗ ਬੱਝੀ ਆਪਣੇ, ਕਿਉਂਕਿ ਪਹਿਲੋਂ ਬਜ਼ੁਰਗ ਸੀ, ਚੜ੍ਹਾਈ ਕਰ ਗਏ। ਫਿਰ ਜਦੋਂ ਅਸੀਂ ਨਾ ਪਖੰਡਵਾਦ ਵੇਖਿਆ, ਫਿਰ ਅਸੀਂ ਬੜਾ ਰੌਲਾ ਪਾਇਆ। ਅਨੰਦਪੁਰ ਸਾਹਿਬ ਮੀਟਿੰਗ ਕੀਤੀ ਬੜੀ ਵੱਡੀ, ਬੜੀਆਂ ਚੀਕਾਂ ਪਈਆਂ ਸਾਰਿਆਂ ਦੀਆਂ। ਫਿਰ ਤਖਤ ਦਮਦਮਾ ਸਾਹਿਬ ਮੀਟਿੰਗ ਕੀਤੀ ਗਈ ਇਸੇ ਵਿਸ਼ੇ ਤੇ। ਉੱਥੇ ਫਿਰ 34 ਨਿਹੰਗ ਸਿੰਘਾਂ ਦੀ ਜਥੇਬੰਦੀਆਂ ਪਹੁੰਚੀਆਂ, 34 ਨਿਹੰਗ ਸਿੰਘਾਂ ਦੀਆਂ। ਜੀ। 34 ਜਥੇਬੰਦੀਆਂ ਦੇ ਲਿਖਤੀ ਐਫੀਡੇਵਿਟ ਨੇ ਮੇਰੇ ਕੋਲ ਜੀ, ਜਿਨ੍ਹਾਂ ਨੇ ਸਾਈਨ ਕੀਤੇ ਹੋਏ ਦੋ ਬਾਟੇ ਵਾਲੇ ਵਿਸ਼ੇ ਤੇ, ਵੀ ਜਿੱਥੇ ਵੀ ਲੋੜ ਪਏਗੀ ਪੰਥ ਨੂੰ, ਭਾਵੇਂ ਅਕਾਲ ਤਖਤ ਸਾਹਿਬ ਤੇ, ਭਾਵੇਂ ਹਾਈ ਕੋਰਟ, ਕਿਤੇ ਵੀ ਲੋੜ ਪਵੇ ਜਾਣ ਦੀ, 34 ਜਥੇਬੰਦੀਆਂ ਦੇ ਐਫੀਡੇਵਿਟ ਮੇਰੇ ਕੋਲ ਏ। ਜੇ ਚਾਹੀਦੇ ਤੁਹਾਨੂੰ ਮੈਂ ਉਹ ਦਿਖਾ ਵੀ ਸਕਦਾ।
ਮੈਂ ਤੁਹਾਨੂੰ ਯਾਦ ਕਰਾਵਾਂ, 34 ਜਥੇਬੰਦੀਆਂ ਦੇ ਵਿੱਚ ਬਾਬਾ ਮੇਜਰ ਸਿੰਘ ਦੇ ਵੀ ਸਾਈਨ ਤੁਹਾਡੇ ਕੋਲ ਪਏ।
ਹਾਂਜੀ, ਹਾਂਜੀ, ਹਾਂਜੀ।
ਤੇ ਬਾਬਾ ਮੇਜਰ ਸਿੰਘ ਜੀ ਜਦੋਂ ਭੁੱਚੋ ਵਾਲੇ ਦਾ, ਮੈਂ ਬੂਬਣਾ ਸਾਧ ਕਹੂੰਗਾ, ਬੂਬਣੇ ਸਾਧ ਦਾ ਜਦੋਂ ਮਸਲਾ ਚੱਲਿਆ ਤੇ ਬਾਬਾ ਜੀ ਤੇ ਮੇਰੇ ਨਾਲ ਪ੍ਰੈਸ ਕਾਨਫਰੰਸਾਂ ਦੇ ਵਿੱਚ ਆਮ ਤੌਰ ਤੇ ਦੇਖੇ ਜਾਣ ਵਾਲੇ ਗੁਰਪ੍ਰੀਤ ਸਿੰਘ ਉਦਾਸੀ, ਇਹ ਉੱਥੇ ਜਾ ਕੇ ਉਹਦੇ ਨਾਲ ਬੈਠਦੇ ਨੇ ਤੇ ਉਹ ਸਾਰਾ ਜਿਹੜਾ ਵੀਡੀਓਜ਼ ਆਉਂਦੀਆਂ ਕਿ ਔਰ ਇਹ ਤਾਂ ਉਹਦੇ ਬੂਬਣੇ ਦੀ ਸਪੋਰਟ ਦੇ ਵਿੱਚ ਬੈਠ ਗਏ।
ਦੇਖੋ, ਬਾਬਾ ਮੇਜਰ ਸਿੰਘ ਕੌਮ ਦੇ ਬੜੇ ਵੱਡੇ ਜਰਨੈਲ ਨੇ ਜੀ। ਕਿਉਂਕਿ ਕੌਮੀ ਜਰਨੈਲ ਐਲਾਨਿਆ ਕੌਮ ਨੇ ਉਹਨਾਂ ਨੂੰ। ਹਾਂਜੀ। ਕੌਮ ਨੇ। ਤੇ ਦੇਖੋ, ਉਹਨਾਂ ਦਾ ਵਿਸ਼ਾ ਹੈ, ਕਿਉਂਕਿ ਅੱਜ ਪੰਥ ਨੂੰ ਇੱਕ ਕਰਨ ਦੀ ਲੋੜ ਹੈ ਆਪਾਂ ਨੂੰ। ਕਿਉਂਕਿ ਜੇ ਆਪਾਂ ਪੰਜਾਬ ਨੂੰ ਮੁਕਤ ਕਰਨਾ ਜਾਤ ਪਾਤ ਤੋਂ, ਤੇ ਜਿਹੜੇ ਜਾਤ ਪਾਤ ਕਰਦੇ ਉਹਨਾਂ ਦੀ ਧੌਣ ਦਾ ਜੇ ਆਪਾਂ ਕਿੱਲਾ ਕੱਢ ਕੇ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵਾਲਾ ਸਾਰਾ ਸਿਧਾਂਤ, ਬਾਟਾ, ਮਰਯਾਦਾ ਇੱਕ ਕਰਨੀ ਆ, ਤੇ ਸਾਨੂੰ ਇਹਨਾਂ ਠੇਕੇਦਾਰਾਂ ਦੇ ਖਿਲਾਫ ਖੜ੍ਹਾ ਹੋਣਾ ਪੈਣਾ ਹੈ।